ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਨਯਾ nangal ਦੇ ਸੈਕਟਰ ਦੋ ਮਧੂਬਨ ਪਾਰਕ ਦੇ ਲਾਗੇ ਮਾਹੌਲ ਉਸ ਵੇਲੇ ਤਣਾਅਪੂਰਵਕ ਹੋ ਗਿਆ ਜਦੋਂ ਇੱਕ ਸਨਸਨੀ ਵਾਰਦਾਤ ਸਾਹਮਣੇ ਆਈ ਹੈ। ਇਸ ਵਾਰਦਾਤ ਦੇ ਵਿੱਚ ਅੱਠ ਦੇ ਕਰੀਬ ਯੁਵਕਾਂ ਵੱਲੋਂ ਦੋ ਯੁਵਕਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਸ ਹਮਲੇ ਦੇ ਵਿੱਚ ਇੱਕ ਯੁਵਕ ਦੇ ਸਿਰ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਹੋਣ ਦੇ ਨਾਲ ਅੱਠ ਟਾਂਕੇ ਲੱਗੇ ਹਨ ਤੇ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਜਦੋਂ ਕਿ ਦੂਸਰੇ ਯੁਵਕ ਦੇ ਬਾਂਹ ਦੇ ਉੱਤੇ ਸੱਟ ਲੱਗੀ ਹੈ ਤੇ ਉਹ ਵੀ ਸਿਵਲ ਹਸਪਤਾਲ nangal ਦੇ ਵਿੱਚ ਜੇਰੇ ਇਲਾਜ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਹਮਲਾਵਰ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਹਨ ਤੇ ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਇਸ ਵਾਰਦਾਤ ਦੇ ਵਿੱਚ ਫੱਟੜ ਹੋਏ ਦੋਵੇਂ ਯੁਵਕ nangal ਦੇ ਹੀ ਵਸਨੀਕ ਹਨ ਤੇ ਉਹਨਾਂ ਦੇ ਵਿੱਚੋਂ ਇੱਕ nangal ਦੇ ਪਾਰਸ਼ਦ ਦੀਪਕ ਨੰਦਾ ਦਾ ਬੇਟਾ ਵੀ ਹੈ। ਫਿਲਹਾਲ police ਵੱਲੋਂ ਦੋਨਾਂ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਅੱਜ ਅਸੀਂ ਸੈਕਟਰ ਦੋ ਬੈਠੇ ਹੋਏ ਸੀ ਮਧੂਬਨ ਦੇ ਬਾਹਰ ਐਕਟਿਵਾ 'ਤੇ। ਅਸੀਂ ਉੱਦਾਂ ਗੱਲਾਂ ਬਾਤਾਂ ਕਰ ਰਹੇ ਸੀਗੇ, ਪਿੱਛੋਂ ਦੋ ਬਾਈਕਾਂ ਆਈਆਂ, ਅੱਠ ਨੌ ਮੁੰਡੇ ਸੀਗੇ। ਇੱਕ ਮੁੰਡੇ ਨੇ ਪਿੱਛੋਂ ਪਹਿਲੇ ਤਲਵਾਰ ਮਾਰੀ, ਬਾਅਦ 'ਚੋਂ ਚਾਰ ਜਣੇ ਮੇਰੇ 'ਤੇ ਆ ਗਏ ਅਤੇ ਚਾਰ ਜਣੇ ਮੇਰੇ ਦੋਸਤ 'ਤੇ ਆ ਗਏ। ਉਸ ਤੋਂ ਬਾਅਦ ਜਦ ਸਾਰੇ ਇਕੱਠੇ ਹੋਏ ਤਾਂ ਸ- ਮਤਲਬ ਉਹ ਨੱਠ ਗਏ ਆਪਣੀ ਬਾਈਕਾਂ ਬੁਈਕਾਂ 'ਤੇ। ਅਤੇ ਇੱਕ ਮੁੰਡੇ ਨੂੰ ਜਾਣਦਾ, ਕਾਰਤਿਕ ਨਾਮ ਹੈ ਜੀ ਉਹਦਾ, ਇਲੈਵਨਥ ਟਵੈਲਥ 'ਚ ਹੈ ਉਹ।
आप पहचानते हो उनमें से किसी को?
N F S N F S school ਪਤਾ, ਰਹਿਣ ਦਾ ਨਹੀਂ ਪਤਾ ਜੀ।
कहाँ रहता है वो लड़का?
ਅੱਜ ਤਕਰੀਬਨ ਪੌਣੇ ਛੇ ਵਜੇ ਇਹ ਸਾਡੇ ਦੋ ਛੋਟੇ ਬੱਚੇ ਸੈਕਟਰ ਦੋ ਮਾਰਕੀਟ ਗਏ ਸੀਗੇ ਤੇ ਸਾਨੂੰ ਤਕਰੀਬਨ ਮੈਨੂੰ ਸਾਢੇ ਛੇ ਵਜੇ ਫੋਨ ਆਇਆ ਕਿ ਇਹਨਾਂ ਨੂੰ ਕੁਛ ਅੱਠ ਦਸ ਬੰਦਿਆਂ ਨੇ, ਜਿਹੜੇ ਕੁਛ ਮੁੰਡੇ ਦੱਸੇ ਜਾ ਰਹੇ ਹੈ, ਉਹਨਾਂ ਦੇ ਹੱਥ 'ਚ ਬਹੁਤ ਤੇਜ਼ਧਾਰ ਹਥਿਆਰ ਸੀਗੇ। ਕਿਸੇ ਦੇ ਹੱਥ 'ਚ ਕਿਰਪਾਨ ਸੀ, ਕਿਸੇ ਦੇ ਡਾਟ ਸੀਗੀ ਤੇ ਇਹਨਾਂ ਉੱਤੇ ਹਮਲਾ ਕਰਤੇ ਇਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਤਾ। ਤੇ ਮੈਂ ਤੁਰੰਤ ਹੀ ਇਹਨਾਂ ਨੂੰ ਹਸਪੀਟਲ, ਅਸੀਂ ਸਿਵਲ ਹਸਪਤਾਲ ਲੈ ਕੇ ਆਏ ਤੇ ਫਸਟ ਆਫ ਆਲ ਅਸੀਂ ਇਹਨਾਂ ਦਾ ਪਹਿਲਾਂ ਇੱਥੇ ਇਲਾਜ ਸ਼ੁਰੂ ਕਰਵਾਇਆ। ਤੇ ਸਾਡਾ ਜਿਹੜਾ ਮੇਰੇ ਬੇਟੇ ਤੁਸ਼ਾਰ ਦਾ ਜਿਹੜਾ ਦੋਸਤ ਆ ਭਰਤ, ਉਹਦੇ ਸਿਰ 'ਤੇ ਥੋੜ੍ਹੀ ਗਹਿਰੀਆਂ ਸੱਟਾਂ ਲੱਗੀਆਂ ਕਿਉਂਕਿ ਉਹਦੇ ਸਿਰ 'ਤੇ ਉਹਨਾਂ ਨੇ ਡਾਟ ਨਾਲ ਹਮਲਾ ਕੀਤਾ। ਤੇ ਮੇਰੇ ਬੇਟੇ ਦੇ ਵੀ ਬਾਜੂ ਦੇ ਉੱਤੇ ਉਹਨਾਂ ਨੇ ਕਿਰਪਾਨ ਦਾ ਨਿਸ਼ਾਨ ਹੈਗਾ ਤੇ ਬੁਰੀ ਤਰ੍ਹਾਂ ਜ਼ਖਮੀ ਸੀਗੇ। ਅਸੀਂ ਇੱਥੇ ਆਏ ਤੇ ਆ ਕੇ ਅਸੀਂ ਜੋ ਵੀ ਕਾਰਵਾਈ ਅਗਲੀ ਹੈਗੀ ਹੈ ਉਹ ਅਸੀਂ ਕਰਵਾਈ ਹੈ। ਡਾਕਟਰ ਸਾਹਿਬ ਕੋਲੋਂ ਪਹਿਲਾਂ ਇਲਾਜ ਕਰਵਾਇਆ ਤਾਂ ਫਿਰ ਉਸ ਤੋਂ ਬਾਅਦ ਅਸੀਂ ਹੁਣ police ਕਾਰਵਾਈ ਲਈ ਅਸੀਂ ਡਿਮਾਂਡ ਕੀਤੀ ਤੇ ਅਸੀਂ ਐਸ ਐਚ ਓ ਔਰ ਏ ਐਸ ਆਈ ਨੂੰ ਵੀ, ਅਸੀਂ ਨਯਾ nangal ਚੌਂਕੀ ਇੰਚਾਰਜ ਨੂੰ ਵੀ ਫੋਨ ਕਰ ਚੁੱਕੇ ਹਾਂ ਤੇ ਬਟ ਹਜੇ ਤੱਕ ਸਾਢੇ ਦਸ ਵਜੇ ਤੱਕ ਕੋਈ ਵੀ police ਵਾਲਾ ਇੱਥੇ ਦੇਖਣ ਨਹੀਂ ਆਇਆ। ਸ਼ਹਿਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ। ਆਏ ਦਿਨ ਇਹ ਜਿਹੜੇ ਸਾਡੇ ਨਯਾ nangal ਦੇ ਵਿੱਚ, ਖਾਸ ਕਰਕੇ ਸੈਕਟਰ ਦੋ ਮਾਰਕੀਟ ਦੇ ਵਿੱਚ, ਇਹ ਕੁਝ ਹੁੱਲੜਬਾਜ਼, ਕੋਈ ਸ਼ਰਾਰਤੀ ਅਨਸਰ ਇੱਥੇ ਅਕਸਰ ਹੀ ਬਗੈਰ ਨੰਬਰ ਪਲੇਟਾਂ ਤੋਂ ਇੱਥੇ ਹੁੱਲੜਬਾਜ਼ੀ ਕਰਦੇ ਆ। ਸਾਨੂੰ ਸਥਾਨਕ ਵਾਸੀ, ਕਿਉਂਕਿ ਮੈਂ ਐਮ ਸੀ ਵੀ ਹਾਂ ਤੇ ਲੋਕ ਸਾਨੂੰ ਬਾਰ-ਬਾਰ ਕੰਪਲੇਂਟ ਵੀ ਕਰਦੇ, ਤਾਂ ਮੈਂ ਕਈ ਵਾਰੀ ਇਹਨਾਂ ਨੂੰ ਪਕੜ ਕੇ, ਜਿਹੜੇ ਸਾਡੇ ਹੱਥ 'ਚ ਕਾਬੂ ਆਉਂਦੇ ਆ, ਪਕੜ ਕੇ ਅਸੀਂ ਥਾਣੇ ਚੌਂਕੀ ਵੀ ਲੈ ਕੇ ਜਾਂਦੇ ਆ, ਬਟ ਉੱਥੋਂ ਇਹ ਮਾਫੀਆਂ ਮੰਗ ਕੇ ਛੁੱਟ ਜਾਂਦੇ ਆ। ਤੇ ਮੇਰੀ police ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਲਾਅ ਐਂਡ ਆਰਡਰ ਦਾ ਪੂਰਾ ਧਿਆਨ ਰੱਖਿਆ ਜਾਵੇ ਤਾਂ ਕਿ ਇੱਦਾਂ ਦੀਆਂ ਜਿਹੜੀ ਘਟਨਾਵਾਂ ਆਉਣ ਵਾਲੇ ਸਮੇਂ 'ਚ ਘਟਦੀਆਂ ਨਾ ਹੋਣ।